ਕਰੀਆਨੇ ਦੀ ਦੁਕਾਨ ਦੇ ਬਾਹਰ ਲੱਗੀ ਹੋਈ ਲੋਕਾਂ ਦੀ ਇਹ ਪੀੜ ਦਰਅਸਲ ਇੱਥੇ ਇੱਕ ਵੱਡੀ ਵਾਰਤਾਤ ਹੋਈ ਹੈ ਜਿਸ ਚਲਦਿਆਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕ ਇਕੱਠੇ ਹੋ ਗਏ ਨੇ ਦਰਅਸਲ ਇਸ ਕਰਿਆਨਾ ਦੁਕਾਨਦਾਰ ਪਰ ਬਦमाशਾਂ ਦੇ ਵੱਲੋਂ ਸ਼ਰੀਆਮ ਗੋਲੀ ਦਾਕੀ ਗਈ ਹੈ ਇਸ ਸੀਸੀਟੀਵੀ ਵੀਡੀਓ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਜਿਸ ਦੇ ਵਿੱਚ ਤੁਹਾਨੂੰ ਦੋ ਸ਼ਖਸ ਦੁਕਾਨ ਦੇ ਅੰਦਰ ਹਥਿਆਰਾਂ ਦੇ ਨਾਲ ਦਾਖਲ ਹੁੰਦੇ ਹੋਏ ਨਜ਼ਰ ਆ ਰਹੇ ਨੇ ਸਾਲ ਇਹਨਾਂ ਦੇ ਵੱਲੋਂ ਹੀ ਇਸ ਦੁਕਾਨਦਾਰ ਦੇ ਉੱਪਰ ਗੋਲੀ ਦਾਗੀ ਗਈ ਹੈ ਬੈਠੇ ਸੀ ਕਾਊਂਟਰ 'ਤੇ ਡੈਡੀ ਸਾਥਵੇਂ ਤੇ ਮੈਂ ਖੜਾ ਤਾਂ ਸਾਥਵੇਂ ਉਹ ਆਏ ਬੰਦੇ ਔਰ ਸਿੱਧਾ ਫਾਇਰ ਮਾਰਿਆ ਔਰ ਫਾਇਰ ਮਾਰ ਕੇ ਨਿਕਲ ਗਏ ਪਤਨੀਆਂ ਗੋਲੀ ਇੱਕ ਹੀ ਫਾਇਰ ਕਰਾ ਜੀ ਸਿੰਗਲ ਕਾਹ ਲੱਗੀ ਹੈ ਇਹ ਲੈਫਟ ਸਾਈਡ 'ਮੇ ਲੱਗੀ ਹੈ ਪੇਟ 'ਮੇ ਜਿਆਦਾ ਨਹੀਂ ਜਿਆਦਾ ਨਹੀਂ ਹੈ ਥੋੜੀ ਹੈ ਜੀ 1.5 ਇੰਚ ਕਰਾ ਸਕਦਾ ਬਸ ਮੈਂ ਕਾਊਂਟਰ 'ਤੇ ਖੜਾ ਸੀ ਜੀ ਉਹ ਬੰਦਾ ਆਇਆ ਮੈਂਨੇ ਉਸੇ ਪੁੱਛ ਨਹੀਂ ਬੜਾ ਤਾ ਕੀ ਲੈਣਾ ਹੈ ਉਸਨੇ ਕੁਝ ਬੋਲਿਆ ਹੀ ਨਹੀਂ ਸਿੱਧਾ ਫਾਇਰ ਮਾਰਿਆ ਔਰ ਉਹ ਮੋਟਰਸਾਈਕਲ ਬੈਠ ਕੇ ਨਿਕਲ ਗਿਆ ਕਿਤਨੇ ਆਦਮੀ ਲੋਕ ਇੱਕ ਬਾਈਕ 'ਤੇ ਸੱ ਦੋ ਅੰਦਰ ਆਏ ਸਨ ਇੱਕ ਨੇ ਗੋਲੀ ਚਲਾਈ ਕੋਈ ਪੁਰਾਣੀ ਰੰਜੀਤ ਨਹੀਂ ਰੰਜੀਤ ਨਹੀਂ ਜੀ ਪੁਰਾਣੀ ਕੋਈ ਵੀ ਉਧਰ ਜਿਸ ਵੇਲੇ ਇਹ ਵਾਰਦਾਤ ਹੋਈ ਇਸ ਮੌਕੇ ਮੌਜੂਦ ਚਸ਼ਮਤੀ ਨੇ ਦੱਸਿਆ ਕਿ ਅਗਸ ਤਰੀਕੇ ਦੇ ਨਾਲ ਉਹਨਾਂ ਨੂੰ ਪਟਾਕੇ ਦੀ ਆਵਾਜ਼ ਆਉਂਦੀ ਹੈ ਤੇ ਉਹ ਆਪਣੀ ਦੁਕਾਨ ਬੰਦ ਕਰ ਦਿੰਦਾ ਮੇਰਾ ਲਕਸ਼ੀ ਪਰਵਤੀ ਜਿੰਦਗਾ ਕੰਮ ਹੈ ਔਰ ਦੇਖਿਆ ਥੋੜੀ ਉਹ ਵਾ ਮੰਦਰ ਬੈਠੇ ਤੇ ਪੰਜ ਸੱਤ ਆਦਮੀ ਮਾਰਾ ਗਾਮ ਹੋ ਰਹੀ ਹੈ ਅਮਨੇ ਦੇਖਿਆ ਪੜੋਸ ਕੇ ਅੰਦਰ ਇੱਕ ਪਟਾਕਾ ਸੇ ਬੋਲਿਆ ਮਨ ਆਪਣੇ ਜੀਓ ਕਾ ਮੋਗਾ ਵਿਪਰ ਬੈਟੇ ਆਪ ਦੇਖੋ ਬਰ ਉਹ ਲੰਗਨ ਇੱਕ ਬਾਈਕ ਵਾਲੇ ਸਪੋਰਟ ਬਾਈਕ ਥੀ ਔਰ ਪਟਾਕਾ ਹ ਬੋਲਿਆ ਆਮੀ ਇਗਨੋਰ ਲੈ ਕੇ ਸੁਬਾਤਰਮ ਅੰਦਰ ਬੈਠੇ ਰੇ ਇਤਨੀ ਦੇਰ ਮੇ ਇੱਕ ਸ਼ਰਮ ਕਰਿਆ ਨੇੜੇ ਕਾ ਲੜਕਾ ਗੋਲ ੜੀ ਉਹਨਨੋ ਕੋ ਅੰਕਲ ਮੇਰੇ ਡੈਡੀ ਗੋਲੀ ਮਾਰ ਗਏ ਉਸੇ ਟਾਈਮ ਅਮਨੇ ਕਿਆ ਕਰਿਆ हम तो के अंदर अपनी दुकान बंद करी और गोल्डी के डैडी को उसी टाइम गोल्डी को उठा के हम साथ में चले गए वहां पे में ले गए इसके बाद नहीं, पता नहीं क्या बात हुई नहीं हुई ये गोल्डी था ये खड़ा था बेचारा ये मेरे पास आया तो पता नहीं कौन थे नहीं थे ना गोल्डी को पता ना मेरे को पता कौन थे मैंने तो पता ही नहीं लगा आ, कोई ये मेरे पास आया इतनी बात थी लेकिन ये घटना दुर्भाग्यपूर्ण है ऐसी घटना होनी चाहिए ਕੀ ਟਾਈਮ 8 ਵਜੇ ਕੀ ਹੈ 8 ਵਜੇ ਦੀ ਸਾਇਦ 8 ਵਜੇ ਦੀ ਹੈ 8 ਵਜੇ ਦੀ ਹੈ ਦਰਦੀ ਕੀ ਖੌਫਨਾਕ ਵਾਰਦਾਤ ਧਰਮਨਗਰੀ ਕੁਰਕਸ਼ੇਤਰ ਦੇ ਪਿੰਡ ਖੀੜੀ ਮਾਰਕੰਡਾ ਤੋਂ ਸਾਹਮਣੇ ਆਈ ਹੈ ਫਿਲਹਾਲ ਪੁਲਿਸ ਕਟਨਵਲੀ ਥਾਣੇ ਪਹੁੰਚੀ ਹੈ ਤੇ ਮੌਕੇ ਦਾ ਮੌਇਨਾ ਕੀਤਾ ਜਾ ਰਿਹਾ ਹੈ ਬਿਊਰੋ ਰਿਪੋਰਟ ਚੱਕਵਾਨੀ ਟੀਵੀ